ਸਾਊਥ ਕੋਰੀਆ ਦੇ ਇੱਕ ਪਲੇਨ ਦੇ ਕਰੈਸ਼ ਹੋਣ ਦੀਆਂ ਖਬਰਾਂ ਨੇ ਸਾਰੀ ਦੁਨੀਆ ਦੇ ਵਿੱਚ ਸੋਗ ਦੀ ਲਹਿਰ ਦੌੜਾ ਦਿੱਤੀ ਹੈ। ਦਰਅਸਲ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਸੂਚਨਾਵਾਂ ਦੇ ਆਧਾਰ ਤੇ ਹਾਦਸਾਗ੍ਰਸਤ ਪਲੇਨ ਦੇ ਲੈਂਡਿੰਗ ਗੀਅਰ ਦੇ ਵਿੱਚ ਕੋਈ ਦਿੱਕਤ ਪੈਦਾ ਹੋਈ, ਜਿਸ ਦੇ ਚੱਲਦਿਆਂ ਉਸ ਦੇ ਟਾਇਰ ਨਹੀਂ ਖੁੱਲ ਸਕੇ ਤੇ ਪਲੇਨ ਪੇਟ ਦੇ ਬਲ ਜ਼ਮੀਨ ਤੇ ਰਗੜ ਖਾਂਦਾ ਹੋਇਆ ਹਾਦਸੇ ਦਾ ਸ਼ਿਕਾਰ ਹੋ ਗਿਆ। ਜ਼ੋਰਦਾਰ ਧਮਾਕੇ ਦੇ ਨਾਲ ਕਈ ਟੁਕੜਿਆਂ ਦੇ ਵਿੱਚ ਤਬਦੀਲ ਹੋ ਜਾਂਦਾ ਹੈ ਪਲੇਨ, ਜਿਸ ਤੋਂ ਬਾਅਦ ਕਿ ਹੁਣ ਸਾਰੀ ਦੁਨੀਆ ਦੇ ਵਿੱਚ ਸੋਗ ਦੀ ਲਹਿਰ ਹੈ। ਤਾਂ ਸੂਚਨਾਵਾਂ ਦੇ ਮੁਤਾਬਕ ਜਹਾਜ਼ ਦੇ ਵਿੱਚ 6 ਕਰੂ ਮੈਂਬਰ ਸਮੇਤ 181 ਮੁਸਾਫਰ ਸਵਾਰ ਸਨ, ਜਿਨ੍ਹਾਂ ਦੇ ਵਿੱਚੋਂ ਸਿਰਫ 2 ਯਾਤਰੀਆਂ ਦੇ ਹੀ ਬਚਣ ਦੀ ਗੱਲ ਆਖੀ ਜਾ ਰਹੀ ਹੈ। ਦੱਸ ਦਈਏ ਕਿ ਜੇਜੂ ਏਅਰਲਾਈਨ ਦਾ ਬੋਇੰਗ 737-800 ਹਾਦਸਾਗ੍ਰਸਤ ਜਹਾਜ਼ ਸਵੇਰੇ ਥਾਈਲੈਂਡ ਤੋਂ ਸਾਊਥ ਕੋਰੀਆ ਦੇ ਲਈ ਰਵਾਨਾ ਹੋਇਆ ਸੀ। ਜਦੋਂ ਉਹ ਮੁਆਨ ਏਅਰਪੋਰਟ ਤੇ ਲੈਂਡ ਕਰਨ ਲੱਗਾ ਤਾਂ ਉਸਦੇ ਟਾਇਰ ਗੀਅਰ ਦੇ ਵਿੱਚ ਖਰਾਬੀ ਹੋਣ ਦੇ ਕਾਰਨ ਹਾਦਸਾਗ੍ਰਸਤ ਹੋ ਗਿਆ।